ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਬੇੜਾੜੀ ਮਹੱਲਾ ਚੌਥਾ ਆਰਜਨ ਆਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਲ ਲਾਗਵਾਵੇ ਹਰ ਜਨ ਆਰਾਮ ਨਾਮ ਗੁਲ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਲ ਲਾਗਵਾਵੇ ਜੋ ਕੈਸ ਕਰੇ ਸਵਾਪੇ ਸੁਆਮੀ ਾਰੇ ਆਪੇ ਕਾਰ ਕਮਾਵੇ ਾਰੇ ਆਪੇ ਹੀ ਮਤ ਦੇਵੇ ਸੁਆਮੀ ਾਰੇ ਆਪੇ ਬੋਲ ਬੁਲਾਵੇ ਾਰੇ ਆਪੇ ਪੰਜ ਤਤ ਵਿਸਤਾਰਾ ਵੇਚ ਤਤ ਪੰਚ ਆਪ ਪਾਵੈ ਜਨ ਨਾਨਕ ਸਤ ਗੁਰ ਮੇਲੇ ਆਪੇ ਆਰੇ ਆਪੇ ਚਗਰ ਚੁਕਾਵੈ ਆਰੇ ਆਪੇ ਪੰਚ ਤਤ ਵਿਸਤਾਰਾ ਬ੍ਰੇਜ ਤਤੋਂ ਪੰਚ ਆਪ ਪਾਵੈ ਜਨ ਨਾਨਕ ਸਤ ਗੁਰ ਮੇਲੇ ਆਪੇ ਧਾਰਿਆ ਪੇ ਚਗਰ ਚੁਕਾਵੈ ਰਾਮ ਸਾ ਨਵਾਏ ਗੁਰਜੀ ਕੀ ਫਤਿਹ ਬੈਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੈ ਜੇ ਕੋਈ ਨਿੰਦ ਕਰੀ ਹਰ ਜਨ ਕੀ ਆਪਣਾ ਗੁਣ ਨਾਂਗਵਾਵੈ ਰਾਹਾ ਸਨਮਾਨਯੋ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਚੌਥੇ ਗੁਰੂ ਨਾਨਕ ਸੋਢੀ ਸੁਲਤਾਨ ਤਨ ਤਨ ਸਤਗੁਰੂ ਸ੍ਰੀ ਗੁਰੂ ਰਾਮਦਾਸ ਸੱਚੀ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਬੈ ਰਾੜੀ ਰਾਗ ਅੰਦਰ ਹੈ ਜੀ ਤਨ ਤਨ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਂਦੇ ਪਾਵਨ ਪਵਿੱਤਰ ਅੰਗ 719 ਉੱਪਰ ਸੁਬਾਈ ਬਣ ਹੈ ਸਤਿਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਆ ਸੁਣਿਆ ਸਭ ਲੋ ਜਾਏ ਗੁਰੂ ਘਰ ਦੀ ਖਮਾ ਕਰਿਓ ਬਿਲਾਉ ਅਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ